ਕਿਸਾਨ ਦੋਸਤੋ, ਅੱਜ ਬਿਜਾਈ ਕਰਨ ਜਾ ਰਹੇ ਹਾਂ ਅਸੀਂ ਸੋਨਾ ਮੋਤੀ ਕਣਕ ਦੀ, ਜੋ ਬਹੁਤ ਪੁਰਾਤਨ ਬੀਜ ਆ ਤੇ ਬਿਲਕੁਲ ਇਹਦੇ ਗੋਲ ਦਾਣੇ ਹੁੰਦੇ ਆ। ਆ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਗੋਲ ਦਾਣੇ ਆ। ਇਹ ਪਿਛਲੇ ਸਾਲ 100 ਗ੍ਰਾਮ ਬੀਜ ਆਪਾਂ ਬੀਜਿਆ ਸੀਗਾ ਬੈੱਡ ਦੇ ਉੱਪਰ, ਤੇ ਉਹਦੇ ਵਿੱਚੋਂ ਜਦੋਂ ਇਹਨੂੰ ਛਿੱਟੇ ਆਏ ਤੇ ਗਾਈਆਂ ਖਾ ਗਈਆਂ ਘੱਟੋ ਘੱਟ 10 ਮਰਲੇ ਥਾਂ। ਤੇ ਆਹ ਮੇਰੇ ਹੱਥ ਲੱਗੀ ਆ 8 ਕੁ ਕਿੱਲੋ ਕਣਕ ਆ, ਤੇ ਹੱਥ ਨਾਲ ਹੀ ਝਾੜੀ ਸੀ ਸਿੱਟੇ ਤੋੜ ਕੇ ਆ, ਤਾਂ ਹੀ ਇਹਦੇ ਵਿੱਚ ਆ ਦਿਸ ਰਹੇ ਆ ਜਿਹੜੇ ਹੈਗੇ ਆ ਫੁਲਕ ਜਿਹੇ ਹੈਗੇ ਆ ਮਾੜੇ ਮੋਟੇ। ਤੇ ਇਹ ਆਪਾਂ ਔਰਗੈਨਿਕ ਤਰੀਕੇ ਨਾਲ ਬੀਜਾਂਗੇ, ਬਗੈਰ DAP, ਬਗੈਰ ਯੂਰੀਆ ਤੋਂ। ਬੈੱਡਾਂ ਦੇ ਉੱਪਰ ਐਰਕੀ ਆਪਾਂ ਲਾਵਾਂਗੇ ਮਸ਼ੀਨ ਦੇ ਨਾਲ, ਤੇ ਇਹਨੂੰ ਗੁੜ ਦਾ ਪਾਣੀ ਲਾ ਕੇ ਤੇ ਇਹਦਾ ਸੀਡ ਟਰੀਟਮੈਂਟ ਕਰਤਾ। ਇੱਕ ਆਪਾਂ ਲਾਇਆ ਸੀ ਆ ਟਰਾਈਕੋਡਰਮਾ ਬਾਇਓ, ਜਿਹੜਾ ਫੰਗੀਸਾਈਡ ਆ, ਇਹ ਬੈਕਟੀਰੀਆ ਹੁੰਦਾ। ਤੇ DAP ਦੀ ਥਾਂ ਤੇ ਆਪਾਂ NPK ਕੰਸੋਰਸੀਆ ਇਹਦੇ ਵਿੱਚ ਇਹਨੂੰ ਬੀਜ ਨੂੰ ਲਾਤਾ, ਤਾਂ ਕਿ ਇਹ ਜਿਹੜੇ ਬੈਕਟੀਰੀਆ ਇਹ DAP ਜ਼ਮੀਨ ਚੋਂ ਲੈ ਕੇ ਪੌਦੇ ਤੱਕ ਪਹੁੰਚਾਉਂਦੇ ਆ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਮਸ਼ੀਨ ਕਿਹੜੀ ਨਾਲ ਬੀਜਣੀ ਆ। ਪਿਛਲੇ ਸਾਲ ਚੁੰਡੀਆਂ ਨਾਲ ਲਾਈ ਸੀ, ਥੋੜ੍ਹਾ ਸੀ ਥਾਂ, ਕਿਉਂਕਿ 100 ਗ੍ਰਾਮ ਬੀਜ ਨਿਕਲਿਆ ਸੀਗਾ ਵੀ ਬੀਜ ਤੋਂ ਲਿਆ ਸੀ, ਬੀਜ ਰਲਿਆ ਸੀਗਾ, ਤੇ ਉਹਦਾ ਕਰਕੇ ਆਪਾਂ ਨੂੰ ਇਹ ਵਿੱਚੋਂ ਚੁੱਕ ਕੇ, ਬੀਜ ਵਿੱਚੋਂ ਛਾਂਟ ਕੇ, ਕੱਲਾ ਕੱਲਾ ਦਾਣਾ ਚੁੱਕ ਕੇ ਤੇ ਆਪਾਂ ਬੀਜੀ ਸੀਗੀ। ਜੇਕਰ ਗਾਈਆਂ ਨਾ ਖਾਂਦੀਆਂ ਤਾਂ ਕੁਆਂਟਲ ਕਣਕ ਹੋ ਜਾਣੀ ਸੀ। ਤੇ ਇਹ ਮੇਰੇ ਤਾਂ ਪੱਲੇ ਪਈ ਆ ਵੀ 4 ਕੁ ਮਰਲਿਆਂ ਦੀ ਕਣਕ ਪੱਲੇ ਪਈ ਹੈ। ਤੇ ਐਰਕੀ ਆਪਾਂ ਬੈੱਡਾਂ ਤੇ ਬੀਜਾਂਗੇ। ਇਹ ਮਸ਼ੀਨ ਆ ਜੀ, ਚਾਰ ਸਿਆੜ ਲਾਊਗੀ ਇਹ।
ਮੂਹਰੇ ਬੈੱਡ ਤਿਆਰ ਕਰੀ ਜਾਂਦੀ ਆ, ਇੱਥੋਂ ਪੱਧਰ ਕਰੀ ਜਾਂਦੀ ਆ ਤੇ ਪਿੱਛੇ ਆ ਚਾਰ ਸਿਆੜ ਲੱਗਦੇ ਜਾਣੇ ਆ। ਉਦੋਂ ਬਾਅਦ ਆ ਜਿਹੜਾ ਹੈਗਾ ਵਾ ਪਿੱਛੇ ਕਰਾਹਾ ਜਿਹਾ ਲੱਗਾ, ਇਹ ਫਿਰ ਪੱਧਰ ਕਰਦਾ ਜਾਊਗਾ। ਤੇ ਇਹਦੇ ਨਾਲ ਬੀਜ ਕੇ ਆਪਾਂ ਔਰਗੈਨਿਕ ਕਣਕ, ਇਹਦਾ ਸੋਨਾ ਮੋਤੀ ਦਾ ਰੇਟ ਆ 9 ਤੋਂ 10 ਹਜ਼ਾਰ ਰੁਪਈਏ ਕੁਆਂਟਲ ਹੁੰਦਾ, ਕਈ 11,000 ਨੂੰ ਵੀ ਦਿੰਦੇ ਆ। ਤੇ ਜਿਹੜੇ ਮੇਰੇ ਵੀਰ ਨੂੰ ਚਾਹੀਦੀ ਹੋਵੇ, ਉਹ ਕਮੈਂਟ 'ਚ ਜ਼ਰੂਰ ਦੱਸੇ। ਐਰਕੀ ਸੀਡ ਵਾਸਤੇ ਹੈ ਨਹੀਂ ਗੀ, ਅਗਲੇ ਸਾਲ ਬੀਜ ਵਾਸਤੇ ਵੀ ਮਿਲ ਜੂ ਤੇ ਉੱਦਾਂ ਜੇ ਕਿਸੇ ਨੇ ਖਾਣ ਵਾਸਤੇ ਲੈਣੀ ਆ। ਇਹਦੇ ਵਿੱਚ ਜਿਹੜੀ ਸੋਨਾ ਮੋਤੀ ਕਣਕ ਆ, ਇਹਦੇ ਵਿੱਚ ਕਿਸਾਨ ਦੋਸਤੋ ਨਿਊਟ੍ਰੀਸ਼ਨ ਬਹੁਤ ਆ, ਗਲੂਟਨ ਘੱਟ ਆ ਇਹਦੇ 'ਚ, ਛਿਲਕੇ ਦੀ ਮਾਤਰਾ ਜ਼ਿਆਦਾ ਹੁੰਦੀ ਆ, ਮੈਦਾ ਘੱਟ ਆ, ਉਸ ਕਰਕੇ ਸ਼ੂਗਰ ਵਾਲੇ ਮਰੀਜ਼ ਵੀ ਇਹਨੂੰ ਵਧੀਆ ਖਾ ਸਕਦੇ ਆ। ਇੰਨੀ ਕੁ ਜਾਣਕਾਰੀ ਸਾਂਝੀ ਕਰਨੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।